ਅੱਜ ਸਿੱਖ ਪੰਥ ਦੀ ਗੱਲ ਕਰਨ ਵਾਲੇ ਗ੍ਰੰਥੀ ਸਾਹਿਬਾਨ ਹੋ ਗਏ, ਕਥਾਵਾਚਕ ਹੋ ਗਏ, ਗੁਰੂ ਕੇ ਵਜ਼ੀਰ ਹੋ ਗਏ, ਰਾਗੀ ਢਾਡੀ ਜਿੰਨੇ ਵੀ, ਤੇ ਸਾਰੇ ਕੀਰਤਨ ਦੇ ਪੱਖ ਦੇ ਵਿੱਚ ਆਉਂਦੇ ਨੇ। ਇਹ ਸਾਰੀ ਕੀਰਤੀ ਹੈ ਨਾ ਗੁਰੂ ਸਾਹਿਬ ਦੀ ਜਿਹੜੇ ਗਾ ਰਹੇ ਨੇ। ਸੋ ਮੇਰੀ ਇਹੀ ਬੇਨਤੀ ਹੈ ਕਮੇਟੀਆਂ ਨੂੰ, ਗੁਰੂ ਘਰਾਂ ਨੂੰ, ਗ੍ਰੰਥੀ ਸਿੰਘਾਂ ਨੂੰ ਕਿ ਇਕਜੁੱਟ ਹੋ ਕਰਕੇ ਕੇਵਲ ਆਪਾਂ, ਮੈਂ ਪਹਿਲੀ ਗੱਲ ਕਰਾਂਗਾ, ਕੇਵਲ ਪੈਸਾ ਵੀ ਨਾ ਦੇਖੀਏ, ਗੁਰੂ ਸਾਹਿਬ ਦੀ ਸਿੱਖੀ ਦੇਖੀਏ, ਗੁਰੂ ਸਾਹਿਬ ਦਾ ਪ੍ਰਚਾਰ ਦੇਖੀਏ। ਜੇ ਪੈਸਾ ਸਾਰਾ ਕੁਝ ਹੁੰਦਾ ਤੇ ਭਾਈ ਸਾਹਿਬ ਜੀ ਸਾਰਾ ਕੁਝ ਪੈਸੇ ਨਾਲ ਖਰੀਦਿਆ ਜਾ ਸਕਦਾ ਸੀ। ਸਿੱਖੀ ਜਿਹੜੀ ਉਹ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਬਹੁਤ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਬੜੀਆਂ ਸ਼ਹੀਦੀਆਂ ਦਿੱਤੀਆਂ, ਆਪਾਂ ਸਾਰਾ ਸਿੱਖ ਇਤਿਹਾਸ ਪੜ੍ਹਦੇ ਹਾਂ। ਸੋ ਇੱਕ ਵਿਦਵਾਨ ਵੀ ਬੜਾ ਸੋਹਣਾ ਲਿਖਦਾ, ਉਹ ਕਹਿੰਦਾ ਵੀ ਕਦਮ ਐਸੇ ਚਲੋ ਕਿ ਨਿਸ਼ਾਨ ਬਣ ਜਾਏ, काम ऐसा करो कि पहचान बन जाए, यहाँ जिंदगी तो सभी जी लेते हैं, मगर जिंदगी जियो तो ऐसी कि सबके लिए मिसाल बन जाए। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਸਾਰੀਆਂ ਕਮੇਟੀਆਂ ਨੂੰ, ਸਾਰੇ ਸਿੱਖ ਪੰਥ ਨੂੰ ਇਕੱਠੇ ਹੋ ਕਰਕੇ ਜਿਹੜੇ ਗੁਰੂ ਕੇ ਵਜ਼ੀਰ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ।